ਜਿਸ ਵੇਲੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਹਿਬਜ਼ਾਦੇ ਜੁਝਾਰ ਸਿੰਘ ਨੂੰ ਜੰਗ ਵੱਲੀ ਭੇਜਿਆ, ਤਿਆਰ ਕਰਕੇ ਥਾਪੀ ਦੇ ਕੇ ਤੋਰਿਆ ਤੇ ਜਾ ਕੇ ਜਿਵੇਂ ਬਾਬਾ ਜੁਝਾਰ ਸਿੰਘ ਨੇ ਹਮਲਾ ਕੀਤਾ ਫੌਜ ਤੇ, ਉਹਦੇ ਕਰਨ ਵਾਲੇ ਸਾਧੂ ਸਿੰਘ ਪਤੰਗੇ ਦੀ ਕਲਮ ਨੇ ਜਿਵੇਂ ਲਿਖਿਆ ਹੈ, ਆਓ ਸੁਣੀਏ। ਕੱਟ ਕੱਟ ਕੇ ਦਲਾਂ ਨੂੰ ਕੀਤਾ ਢੇਰੀ, ਹੋ ਸੂਰਮੇ ਜੁਝਾਰ ਸਿੰਘ ਨੇ, ਤੇਗ ਚੱਲਦੀ ਐ ਵਾਂਗਰਾਂ ਹਨੇਰੀ ਜੀ ਸੂਰਮੇ ਜੁਝਾਰ ਸਿੰਘ ਨੇ। ਕੱਟ ਕੱਟ ਕੇ ਦਲਾਂ ਨੂੰ ਕੀਤਾ ਢੇਰੀ, ਹੋ ਸੂਰਮੇ ਜੁਝਾਰ ਸਿੰਘ ਨੇ। ਘੋੜਾ ਜਦੋਂ ਸੀ ਮੈਦਾਨ ਵੱਲ ਮੋੜਿਆ, ਘੋੜਾ ਜਦੋਂ ਸੀ ਮੈਦਾਨ ਵੱਲ ਮੋੜਿਆ, ਲੱਕ ਵੈਰੀ ਦਾ ਪਲਾਂ ਦੇ ਵਿੱਚ ਤੋੜਿਆ, ਲੱਕ ਵੈਰੀ ਦਾ ਪਲਾਂ ਦੇ ਵਿੱਚ ਤੋੜਿਆ। ਵੈਰੀ ਖੂਨ ਦੀ ਨਦੀ ਦੇ ਵਿੱਚ ਰੋੜਿਆ, ਪਾਪੀ ਖੂਨ ਦੀ ਨਦੀ ਦੇ ਵਿੱਚ ਰੋੜਿਆ। ਪਿੱਛੋਂ ਦਿੰਦੇ ਦਸ਼ਮੇਸ਼ ਹਲਾਸ਼ੇਰੀ, ਹੋ ਸੂਰਮੇ ਜੁਝਾਰ ਸਿੰਘ ਨੇ। ਕੱਟ ਕੱਟ ਕੇ ਦਲਾਂ ਨੂੰ ਕੀਤਾ ਢੇਰੀ, ਹੋ ਸੂਰਮੇ ਜੁਝਾਰ ਸਿੰਘ ਨੇ। ਕੱਦੂ ਵਾਂਗੂ ਸਿਰ ਵੈਰੀਆਂ ਦੇ ਕੱਟ ਤੇ, ਕੱਦੂ ਵਾਂਗੂ ਸਿਰ ਵੈਰੀਆਂ ਦੇ ਕੱਟ ਤੇ, ਤੀਰ ਮਾਰ ਕੇ ਜੜ੍ਹਾਂ ਦੇ ਵਿੱਚੋਂ ਪੱਟ ਤੇ, ਤੀਰ ਮਾਰ ਕੇ ਜੜ੍ਹਾਂ ਦੇ ਵਿੱਚੋਂ ਪੱਟ ਤੇ। ਵੱਡੇ ਵੱਡੇ ਸੀ ਜ਼ਮੀਨ ਉੱਤੇ ਸੱਟ ਤੇ, ਵੱਡੇ ਵੱਡੇ ਸੀ ਜ਼ਮੀਨ ਉੱਤੇ ਸੱਟ ਤੇ। ਲਾਉਂਦੇ ਤਾਕਤ ਮੁਗਲ ਸੀ ਬਥੇਰੀ, ਉਹ ਸੂਰਮੇ ਜੁਝਾਰ ਸਿੰਘ ਨੇ। ਕੱਟ ਕੱਟ ਕੇ ਦਲਾਂ ਨੂੰ ਕੀਤਾ ਢੇਰੀ, ਉਹ ਸੂਰਮੇ ਜੁਝਾਰ ਸਿੰਘ ਨੇ। ਪਿਆ ਭੇਡਾਂ ਵਿੱਚ ਜਿਵੇਂ ਬਘਿਆੜ ਸੀ, ਪਿਆ ਭੇਡਾਂ ਵਿੱਚ ਜਿਵੇਂ ਬਘਿਆੜ ਸੀ, ਬਿੱਲਾ ਰਿਹਾ ਜਿਵੇਂ ਕੁੱਕੜਾਂ ਨੂੰ ਪਾੜ ਸੀ, ਬਿੱਲਾ ਰਿਹਾ ਜਿਵੇਂ ਕੁੱਕੜਾਂ ਨੂੰ ਪਾੜ ਸੀ। ਭੱਜੇ ਜਾਂਦਿਆਂ ਨੂੰ ਝੱਲਦੇ ਨਾ ਝਾੜ ਸੀ, ਭੱਜੇ ਜਾਂਦਿਆਂ ਨੂੰ ਝੱਲਦੇ ਨਾ ਝਾੜ ਸੀ। ਮੌਤ ਆਵਦੀ ਕਦੇ ਨਾ ਲਾਏ ਦੇਰੀ, ਹੋ ਸੂਰਮੇ ਜੁਝਾਰ ਸਿੰਘ ਨੇ। ਕੱਟ ਕੱਟ ਕੇ ਦਲਾਂ ਨੂੰ ਕੀਤਾ ਢੇਰੀ, ਹੋ ਸੂਰਮੇ ਜੁਝਾਰ ਸਿੰਘ ਨੇ। ਕੰਧ ਹਾਥੀਆਂ ਦੀ ਤੀਰਾਂ ਨਾਲ ਚੱਕਤੀ, ਕੰਧ ਹਾਥੀਆਂ ਦੀ ਤੀਰਾਂ ਨਾਲ ਚੱਕਤੀ, ਹੇੜ ਊਠਾਂ ਦੀ ਵਿਖਾ ਕੇ ਨੇਜਾ ਹੱਕਤੀ, ਹੇੜ ਊਠਾਂ ਦੀ ਵਿਖਾ ਕੇ ਨੇਜਾ ਹੱਕਤੀ। ਫੌਜ ਵੈਰੀਆਂ ਦੀ ਜਾ ਕੇ ਪਿੱਛੇ ਧੱਕਤੀ, ਫੌਜ ਵੈਰੀਆਂ ਦੀ ਜਾ ਕੇ ਪਿੱਛੇ ਧੱਕਤੀ, ਮੂਹਰੇ ਆਉਣ ਦੀ ਨਾ ਕਰੇ ਕੋਈ ਦਲੇਰੀ। ਹੋ ਸੂਰਮੇ ਜੁਝਾਰ ਸਿੰਘ ਨੇ ਕੱਟ ਕੱਟ ਕੇ ਦਲਾਂ ਨੂੰ ਕੀਤਾ ਢੇਰੀ। ਹੋ ਸੂਰਮੇ ਜੁਝਾਰ ਸਿੰਘ ਨੇ। ਜਾਵੇ ਵਿੱਚ ਦੀ ਦਲਾਂ ਦੇ ਸਿੱਧਾ ਬੁੱਕਦਾ, ਜਾਵੇ ਵਿੱਚ ਦੀ ਦਲਾਂ ਦੇ ਸਿੱਧਾ ਬੁੱਕਦਾ। ਤੀਰ ਮਾਰਿਆ ਨਿਸ਼ਾਨਾ ਨਹੀਂ ਉਹ ਚੁੱਕਦਾ, ਤੀਰ ਮਾਰਿਆ ਨਿਸ਼ਾਨਾ ਨਹੀਂ ਉਹ ਚੁੱਕਦਾ। ਸੰਗ ਵੈਰੀਆਂ ਦਾ ਵੇਖ ਵੇਖ ਸੁੱਕਦਾ, ਸੰਗ ਵੈਰੀਆਂ ਦਾ ਵੇਖ ਵੇਖ ਸੁੱਕਦਾ। ਵੈਰੀ ਸ਼ੇਰ ਤੇ ਜੁਝਾਰ ਪੰਜ ਸੇਰੀ। ਹੋ ਸੂਰਮੇ ਜੁਝਾਰ ਸਿੰਘ ਨੇ ਕੱਟ ਕੱਟ ਕੇ ਦਲਾਂ ਨੂੰ ਕੀਤਾ ਢੇਰੀ। ਹੋ ਸੂਰਮੇ ਜੁਝਾਰ ਸਿੰਘ ਨੇ। ਵਿੱਚ ਵੈਰੀਆਂ ਦੇ ਫਿਰੇ ਲਲਕਾਰਦਾ, ਵਿੱਚ ਵੈਰੀਆਂ ਦੇ ਫਿਰੇ ਲਲਕਾਰਦਾ। ਘੂਰ ਘੂਰ ਕੇ ਫੁਕਾਰੇ ਫਿਰੇ ਮਾਰਦਾ, ਘੂਰ ਘੂਰ ਕੇ ਫੁਕਾਰੇ ਫਿਰੇ ਮਾਰਦਾ। ਵਾਰ ਸੂਰਮੇ ਦਾ ਕੋਈ ਨਾ ਸਹਾਰਦਾ, ਵਾਰ ਸੂਰਮੇ ਦਾ ਕੋਈ ਨਾ ਸਹਾਰਦਾ। ਫੌਜਾਂ ਹੋ ਗਈਆਂ ਪਲਾਂ 'ਚ ਖੇਰੋ ਖੇਰੀ। ਹੋ ਸੂਰਮੇ ਜੁਝਾਰ ਸਿੰਘ ਨੇ ਕੱਟ ਕੱਟ ਕੇ ਦਲਾਂ 'ਚ ਕੀਤਾ ਢੇਰੀ। ਹੋ ਸੂਰਮੇ ਜੁਝਾਰ ਸਿੰਘ ਨੇ ਕੱਟ ਕੱਟ ਕੇ ਦਲਾਂ ਨੂੰ ਕੀਤਾ ਢੇਰੀ। ਹੋ ਸੂਰਮੇ ਜੁਝਾਰ ਸਿੰਘ ਨੇ। ਉਹਨੂੰ ਸੂਬੇ ਸਰਹੰਦ ਨੇ ਪਛਾਣ ਕੇ, ਉਹਨੂੰ ਸੂਬੇ ਸਰਹੰਦ ਨੇ ਪਛਾਣ ਕੇ, ਹੱਲਾ ਬੋਲਿਆ ਚੁਫੇਰੇ ਪਾਸੇ ਆਣ ਕੇ, ਹੱਲਾ ਬੋਲਿਆ ਚੁਫੇਰੇ ਪਾਸੇ ਆਣ ਕੇ। ਛਾਤੀ ਰੱਖ ਦਿੱਤੀ ਤੀਰਾਂ ਨਾਲ ਛਾਣ ਕੇ, ਛਾਤੀ ਰੱਖ ਦਿੱਤੀ ਤੀਰਾਂ ਨਾਲ ਛਾਣ ਕੇ। ਯੋਧਾ ਘੋੜੇ ਉੱਤੋਂ ਖਾ ਗਿਆ ਘੁਮੇਰੀ। ਸੂਰਮੇ ਜੁਝਾਰ ਸਿੰਘ ਨੇ ਕੱਟ ਕੱਟ ਕੇ ਦਲਾਂ ਨੂੰ ਕੀਤਾ ਢੇਰੀ। ਹੋ ਸੂਰਮੇ ਜੁਝਾਰ ਸਿੰਘ ਨੇ। ਗੁਰੂ ਸਾਹਿਬ ਸੀ ਕਿਲੇ ਤੇ ਬੈਠੇ ਤੱਕਦੇ, ਗੁਰੂ ਸਾਹਿਬ ਸੀ ਕਿਲੇ ਤੇ ਬੈਠੇ ਤੱਕਦੇ। ਹੱਥ ਵਾਹਿਗੁਰੂ ਦੇ ਭਾਣੇ ਵਿੱਚ ਚੱਕਦੇ, ਹੱਥ ਵਾਹਿਗੁਰੂ ਦੇ ਭਾਣੇ ਵਿੱਚ ਚੱਕਦੇ। ਛੰਦ ਜੋੜ ਕੇ ਪਤੰਗੇ ਹੋਰੀ ਦੱਸਦੇ, ਛੰਦ ਜੋੜ ਕੇ ਪਤੰਗੇ ਹੋਰੀ ਦੱਸਦੇ। ਸਿੱਧੂ ਗਾਊਗਾ ਸਭਾ 'ਚ ਇੱਕ ਵੇਰੀ। ਹੋ ਸੂਰਮੇ ਜੁਝਾਰ ਸਿੰਘ ਨੇ ਕੱਟ ਕੱਟ ਕੇ ਦਲਾਂ ਨੂੰ ਕੀਤਾ ਢੇਰੀ। ਹੋ ਸੂਰਮੇ ਜੁਝਾਰ ਸਿੰਘ ਨੇ। ਤੇਗ ਚੱਲਦੀ ਐ ਵਾਂਗਰਾਂ ਹਨੇਰੀ। ਹੋ ਸੂਰਮੇ ਜੁਝਾਰ ਸਿੰਘ ਨੇ।